ਨੌਜਵਾਨ ਲੜਕੀ ਘਰੋਂ ਗਈ ਸੀ ਪੱਥਰੀ ਦਾ ਇਲਾਜ ਕਰਵਾਉਣ, ਪਰ ਕੀ ਪਤਾ ਸੀ ਜਿਉਂਦੇ ਘਰ ਵਾਪਸ ਨਹੀਂ ਆਉਣਾ। ਬੜੀ ਹੀ ਮੰਦਭਾਗੀ ਘਟਨਾ ਸਾਹਮਣੇ ਆਈ ਹੈ ਅੰਮ੍ਰਿਤਸਰ ਤੋਂ, ਜਿੱਥੇ ਇੱਕ ਨੌਜਵਾਨ ਲੜਕੀ ਲੀਵਰ ਹਸਪਤਾਲ ਵਿੱਚ ਪੱਥਰੀ ਦਾ ਇਲਾਜ ਕਰਵਾਉਣ ਲਈ ਗਈ ਸੀ, ਪਰ ਡਾਕਟਰਾਂ ਵੱਲੋਂ ਪੀਲੀਆ ਘਟਾਉਣ ਲਈ ਸਟੰਟ ਪਾ ਦਿੱਤਾ। ਉਸ ਤੋਂ ਬਾਅਦ ਲੜਕੀ ਦੀ ਹਾਲਤ ਵਿਗੜਨ ਤੇ ਡਾਕਟਰਾਂ ਨੇ ਦੂਸਰੇ ਹਸਪਤਾਲ ਜਾਣ ਲਈ ਕਿਹਾ, ਪਰ ਲੜਕੀ ਦੀ ਮੌਤ ਹੋ ਗਈ। ਮ੍ਰਿਤਕ ਲੜਕੀ ਪਰਿਵਾਰ ਵੱਲੋਂ ਇਲਾਜ ਕਰਨ ਵਾਲੇ ਡਾਕਟਰਾਂ ਤੇ ਇਲਾਜ ਦੌਰਾਨ ਲਾਪਰਵਾਹੀ ਦੇ ਇਲਜ਼ਾਮ ਲਗਾ ਕੇ ਡਾਕਟਰਾਂ ਨੂੰ ਮੌਤ ਦਾ ਜ਼ਿੰਮੇਵਾਰ ਠਹਿਰਾਇਆ ਗਿਆ।
4 ਮਹੀਨਿਆਂ ਨੂੰ ਉਹਨੇ ਆਪਣੀ ਕੁੜੀ ਦਾ ਵਿਆਹ ਦਾ ਚਾਅ ਵੀ ਨਹੀਂ ਲਾਇਆ।
ਤੇਰੇ ਕੁੜੀ ਸਹੀ ਲੈ ਕੇ ਆਏ ਭਾਜੀ, ਐਕਟਿਵਾ ਤੇ ਪਾ ਕੇ ਲਿਆਏ ਆ।
ਦਵਾਈ ਇੱਕ ਬੰਦਾ ਦੇਣ ਵਾਲਾ 20 ਪੈਸੇ ਲੁੱਟੇ ਵਾਲਾ, ਦਵਾਈ ਦੇਣ ਵਾਲਾ ਬੰਦਾ ਨਹੀਂ ਹੈ ਕੋਈ। ਉਹੀ ਬੰਦਾ ਬਿੱਲ ਦੇਣ ਡਿਆ, ਉਹੀ ਬੰਦਾ ਦਵਾਈ ਦੇਣ ਡਿਆ, ਉਹੀ ਬੰਦਾ ਪਰਚੀ ਕੱਟਣ ਡਿਆ, ਉੱਤੋਂ ਫੇਰ ਲਾਈਨ ਨਹੀਂ ਸੁੱਟਦਾ ਚੁੱਕ।
ਕਿੰਨੇ ਸਾਲਾਂ ਦੀ ਕੁੜੀ, ਕਿੰਨੇ ਸਾਲਾਂ ਦੀ?
ਕੁੜੀ ਨੂੰ ਐਡੇ ਲੱਖ ਰੁਪਏ ਦੀ ਦਵਾਈ ਮੰਗਾ ਕੇ ਦੇਣ ਤੇ ਕਹਿੰਦਾ ਕੁੜੀ ਡੈਥ ਹੋ ਗਈ ਹੈ।
ਸਟੈਂਟ ਪਾਇਆ ਸਰ।
ਸਟੈਂਟ ਕਿੰਨੇ ਪਾਇਆ? ਸਟੈਂਟ ਨਹੀਂ ਗਾ ਇਹਨਾਂ ਦੇ ਵਿੱਚ ਭਾਜੀ, ਸਟੈਂਟ ਨਹੀਂ ਗਾ। ਸਵੇਰੇ ਇਹਨਾਂ ਨੂੰ ਕਹੀਦਾ ਸੀ ਇਲਾਜ ਕਰਨਾ ਭਾਜੀ, ਨਹੀਂ ਕਰਨਾ ਇਹਨਾਂ ਨੂੰ ਸਟੈਂਟ। ਜੇ ਸਹੀ ਹੋਣ ਤੇ ਇਹ ਸਾਨੂੰ ਪਿਆਰ ਨਾਲ ਆ ਕੇ ਕਹਿਣ ਕੋਣ ਕਿ ਸਾਡਾ ਆ ਕੇ ਮੁਕਾਓ।
ਸਾਡੇ ਬੱਚੇ ਦੀ ਮਾਂ ਮਾਰਦੀ ਹੈ। ਕਿੱਥੋਂ ਮਾਂ ਦੇਣੀ ਸਾਡੀ ਵਾਪਸ ਬੱਚੇ ਦੀ ਲਿਆਣੀ ਇਹਨਾਂ ਨੇ? ਸੀ ਸਾਰੀਆਂ ਭੈਣਾਂ ਕਿੱਥੋਂ ਖਰਚਾ ਮਾਰੀ ਹੈ?
ਅੱਛਾ ਜੀ।
ਤੇ ਮੈਂ ਮੈਂ ਪਹਿਲਾਂ ਰਹਿੰਦਾ ਸੀ ਬੱਗਿਆ ਕਟਰੇ, ਹੁਣ ਮੈਂ ਚੱਲ ਗਿਆ ਜੋੜੇ ਫਾਟਕ ਦੇ ਨਾਰਿਆ ਚ, ਜੋੜੇ ਬਾਅਦ ਜਸਮੇਸ਼ ਨਗਰ ਤੋਂ।
ਕਿੱਥੋਂ ਦੇ ਰਹਿਣ ਵਾਲੇ? ਇਹ ਇੱਥੇ ਕੀ ਮਾਮਲਾ ਸਰ?
ਮੈਂ ਤੇ ਉਹ ਪਿਆ ਸੀ, ਉਹ ਪੱਥਰੀ ਉਹ ਹੈਗੀ ਨਾੜੀ ਦੇ ਵਿੱਚ ਆ ਤੇ ਪਵਨ ਭਾਟੀਆ ਦਾ ਆਇਆ ਸੀ ਉੱਥੇ, ਦੋ ਤਿੰਨ ਦਿਨ ਸੁੱਤੀ ਹੋਣੀ, ਉਹ ਪੀੜ ਹੁੰਦੀ ਰਹੀ ਸੀ ਉਹਦੇ। ਤੇ ਉਹ ਪਤਾ ਕੀ ਕਹਿੰਦੇ, ਕਹਿੰਦੇ ਇਹ ਸਟੈਂਟ ਨਹੀਂ ਇਹਨਾਂ ਨੇ ਪਾਇਆ ਆ। ਉਹ ਦੂਜੇ ਡਾਕਟਰ ਨੇ ਕਿਹਾ ਸਟੈਂਟ। ਸਵੇਰੇ ਐਕਸਰਾ ਕਰਾ ਕੇ ਇੱਥੇ ਫੇਰ ਆ ਗਏ ਤੇ ਇਹਨਾਂ ਨੇ ਦਾਖਲ ਕਰ ਲਿਆ। ਤੇ ਅਸਾਂ ਆਏ 11-12 ਵਜੇ, ਕਹਿੰਦੇ ਕੁੜੀ ਠੀਕ ਹੈ।
ਮੇਰਾ ਨਾਂ ਗੁਰਲਾਲ ਸਿੰਘ ਹੈ, ਮੈਂ ਕੇਸਰ ਹਸਬੈਂਡ ਹੈਗਾ ਨੇ ਸਰ। ਆਪਾਂ ਇਹਨਾਂ ਕੋਲ ਸਵੇਰੇ ਚੰਗੇ ਭਲੇ ਰਹਿਣ ਵਾਲੇ ਜੀ ਸਰ, ਆਪਾਂ ਮਜੀਠੇ ਦੇ ਰਹਿਣ ਵਾਲੇ ਹੈਗੇ ਜੀ ਸਰ। ਇਹਨਾਂ ਆਪਾਂ ਸਵੇਰੇ ਚੰਗੇ ਭਲੀ ਸਰ, ਮੇਰੇ ਘਰ ਵਾਲੇ ਨੇ ਆਪਾਂ ਲਿਆਂਦਾ, ਐਡਮਿਟ ਕਰਾਇਆ। ਆਪਾਂ ਇਹਨਾਂ ਨੂੰ ਪੁੱਛਿਆ ਸਟੈਂਟ ਪੈ ਜਾਏਗਾ, ਕਹਿੰਦਾ ਆਪਾਂ ਕਿਹਾ ਵੀ ਤੁਹਾਡਾ ਸਟੈਂਟ ਨਿਕਲ ਗਿਆ ਸਰ। ਇਹ ਕਹਿੰਦੇ ਸਟੈਂਟ ਪੈ ਜਾਊਗਾ, ਨਿਕਲ ਜਾਂਦਾ ਹੈ ਸਰ। ਚੰਗੀ ਭਲੀ ਕੁੜੀ ਨੇ 4 ਘੰਟੇ ਪਹਿਲਾਂ ਹੀ ਆਪਣੇ ਬੋਡੀਗਾਰਡ ਵਗੈਰਾ, ਬਾਊਂਸਰ ਵਗੈਰਾ ਸੱਦ ਲਏ। ਇਹਨਾਂ ਨੂੰ ਪਤਾ ਸੀ ਕਿ ਇਹਦਾ ਡੈਥ ਹੋਣੀ ਹੈ। ਸਰ, ਕਿੱਦਾਂ ਸਰ, ਹਰਪ੍ਰੀਤ ਹਸਪੀਟਲ ਹੈਗਾ ਜੇ। ਪਲੀਜ਼ ਇਹਨਾਂ ਨੇ ਹਸਪੀਟਲ ਵੱਧ ਤੋਂ ਵੱਧ ਐਕਸ਼ਨ ਲਿਆ ਜਾਵੇ, ਹਸਪੀਟਲ ਬੰਦ ਕਰਾਇਆ ਜਾਵੇ ਤਾਂ ਕਿ ਕੋਈ ਹੋਰ ਕੋਈ ਨਾ ਇਦਾਂ ਵਿੱਚ ਫਸੇ ਇਹਨਾਂ ਦੇ, ਹੋਰ ਕੋਈ ਨਾ ਫਸੇ ਸਰ। ਸਰ, 1.5-2 ਲੱਖ ਰੁਪਇਆ ਇਹਨਾਂ ਨੇ ਲਿਆ ਸਾਡੇ ਕੋਲ।
ਸਰ, ਇਹਨਾਂ ਨੇ ਕੋਈ ਸਾਡੀ ਮਤਲਬ ਪੂਰੀ ਨਹੀਂ ਕਰ ਰਹੇ ਜੇ ਮੰਗ। ਆਪਾਂ ਕਿਹਾ ਆਪਣੇ ਮੇਨ ਡਾਕਟਰ ਸਰ, ਡਾਕਟਰ ਵੀ ਨਹੀਂ ਸੱਦ ਰਹੇ ਆਪਣੇ। ਪਲੀਜ਼ ਸਰ, ਆਹ ਦੇਖੋ ਸਰ, ਇੱਥੇ ਇਹਨਾਂ ਨੇ ਸਟੰਟ ਪਾਇਆ ਸੀ, ਇਹ ਦਿਖਾਣ ਦੇ ਸੀ ਸਟੰਟ ਪਾਇਆ। ਮੈਂ ਕਿਹਾ ਵੀ ਉਹ ਅਗਲੇ ਦਿਨ ਹੀ ਜਾ ਕੇ ਸਰ ਨਿਕਲ ਗਿਆ। ਅਲਟਰਾਸਾਊਂਡ ਕਰਾਈ, ਸੀਟੀ ਸਕੈਨ ਕਰਾਇਆ, ਕੁਛ ਨਹੀਂ ਸ਼ੋ ਹੋਇਆ ਸਰ। ਇਹ ਸਟੰਟ ਪਾਇਆ ਹੀ ਨਹੀਂ ਇਹਨਾਂ ਨੇ।
ਹੁਣ ਕੀ ਮੰਗ ਕੀ ਕਰਦੇ ਤੁਸੀਂ?
ਸਰ, ਆਪਾਂ ਮੰਗ ਕਰਦੇ ਸਾਡੀ ਜਿਹੜੀ ਮੇਰੀ ਘਰ ਵਾਲੀ ਹੈ, ਜੋ ਵੀ ਇਹਨਾਂ ਨੇ ਕੀਤਾ, ਸਾਰੇ ਉਹਦੇ ਡਾਕੂਮੈਂਟ ਵਗੈਰਾ ਲਿਆ ਕੇ ਦੇਣ। ਲੇਕਿਨ ਸਰ, ਇਹਨਾਂ ਸਟਾਫ ਨਹੀਂ ਪੂਰਾ ਹੈਗਾ। ਮੈਡੀਕਲ ਆਫੀਸਰ ਤੱਕ ਕਹਿੰਦੇ ਨੇ ਕੰਮ ਖਤਮ, ਇਹ ਜਵਾਬ ਨਹੀਂ ਸਰ ਹੈਗਾ। ਕੀ ਗੱਲ ਖਤਮ, ਦੱਸੋ ਕੋਈ ਜਵਾਬ ਹੈ?
ਕੀ ਜਵਾਬ? ਕੋਈ ਵੱਡਾ ਡਾਕਟਰ ਇੱਥੇ ਆਇਆ ਤੁਹਾਡੇ ਨਾਲ?
ਸਰ, ਕੋਈ ਨਹੀਂ ਜੇ ਗੱਲ ਕਰਨ ਆਉਣ ਡਿਆ, ਅੰਦਰ ਵੜ ਕੇ ਲੁੱਕ ਕੇ ਬੈਠੇ। ਚੋਰ ਹੈਗੇ, ਚੋਰ ਹੈਗੇ ਜੇ, ਚੋਰ ਹੈਗੇ ਸਰ, ਚੋਰ ਹੈਗੇ ਭਾਜੀ, ਚੋਰ ਹੈਗੇ।
ਹੁਣ ਤੁਹਾਨੂੰ ਕੋਈ ਪੈਸੇ ਦੀ ਡਿਮਾਂਡ ਕਰਦੇ ਕੀ ਕੀ?
ਸਰ, ਇਹਨਾਂ ਦਾ 1.5-2 ਲੱਖ ਰੁਪਏ ਲੱਗ ਗਿਆ। ਆਪਾਂ ਮੰਗ ਕਰਦੇ ਸਾਡੇ ਇੱਕ ਇੱਕ ਰੁਪਈਆ ਵਾਪਸ ਕਰਨੇ, ਇੱਕ ਇੱਕ ਰੁਪਈਆ, ਸਾਡਾ ਇੱਕ ਇੱਕ ਰੁਪਈਆ ਨਜਾਇਜ਼ ਲੱਗਾ।
ਮੇਰੀ ਸਿਸਟਰ ਹੀ ਜੋੜਾ ਫਾਟਕ ਦੇ ਆਪਾਂ ਰਹਿਣ ਵਾਲੇ ਦਸ਼ਮੇਸ਼ ਨਗਰ। ਮੇਰੀ ਸਿਸਟਰ ਹੀ ਭਾਜੀ, ਅੱਜ ਤੋਂ 5 ਕੁ ਦਿਨ ਪਹਿਲੇ ਭਾਜੀ ਇਹਨਾਂ ਕੋ ਆਏ ਆਪਾਂ, ਉਹਦੇ ਪੇਟ ਦੇ ਵਿੱਚ ਭਾਜੀ ਪੱਥਰੀ ਸੀ। ਆਪਾਂ ਇਲਾਜ ਕਰਾਉਣ ਇਹਨਾਂ ਕੋ ਆਏ ਆ ਤੇ ਵੀ ਉਹਨਾਂ ਦੇ ਕਹਿੰਦੇ ਕਿ ਇਹਨੂੰ ਜੌਂਡਿਸ ਹੋ ਗਿਆ, ਪੀਲੀਆ ਹੋ ਗਿਆ। ਵੇਖੋ, ਪੀਲੀਆ ਹੋ ਗਿਆ ਤੇ ਕਹਿੰਦੇ ਆ ਜੀ ਸਟੰਟ ਪਾਣਾ, ਆਪਾਂ ਪੀਲੀਆ ਰੋਕਣਾ, ਉਸ ਤੋਂ ਬਾਅਦ ਇਹਨੂੰ ਹੱਥ ਪਾਣਾ ਦਾ ਆਪਰੇਟ ਕਰਨਾ। ਠੀਕ ਹੈ ਜੀ, 20 ਸਾਲ ਉਹਦੀ ਉਮਰ ਹੈ ਕੇਸਰ ਦੀ। ਆਪਾਂ ਕਿਹਾ ਚਲੋ ਠੀਕ ਹੈ ਜੀ, ਸਟੰਟ ਪਾਓ ਤੁਸੀਂ। ਇਹਨਾਂ ਨੇ ਸਟੰਟ ਪਾਇਆ। ਮੈਡਮ ਗਏ ਆ ਐਮਰਜੈਂਸੀ 'ਚ, ਬੈਗ ਜਿਹਾ ਲੈ ਕੇ 5 ਮਿੰਟ ਗਏ ਆ, ਨਾਲ ਹੀ ਉਹ ਬਾਹਰ ਆ ਗਏ ਆ। ਕਹਿੰਦੇ ਜੀ ਹੋ ਗਿਆ। 2 ਦਿਨ ਰੱਖਿਆ, ਉਹਨਾਂ ਨੇ ਛੁੱਟੀ ਕਰਤੀ, ਘਰ ਭੇਜਤਾ। ਘਰ ਗਏ ਆ, ਉਹ ਠੀਕ ਸੀ, ਨੋਰਮਲ ਸੀ। ਉਸ ਤੋਂ ਬਾਅਦ ਸਾਡੇ ਲਾਗੇ ਕਲੀਨਿਕ ਹੈਗਾ, ਉਹਨੂੰ ਫੇਰ ਪੇਨ ਹੋਈ ਹੈ, ਉੱਥੇ ਕਲੀਨਿਕ ਤੇ ਲੈ ਗਏ ਆ, ਉਹਨਾਂ ਨੇ ਇੰਜੈਕਸ਼ਨ ਇੰਜੁਕਸ਼ਨ ਦਿੱਤੇ ਤੇ ਪੇਨ ਰਿਲੀਫ ਹੋਈ ਆ। ਆਪਾਂ ਫਿਰ ਇਹਦਾ ਐਕਸਰਾ ਕਰਾਇਆ, ਪੀਲੀਆ ਨਹੀਂ ਕੱਟਣ ਦਿਆ। ਐਕਸਰਾ ਕਰਾਇਆ, ਉਹਦੇ ਵਿੱਚ ਕਹਿੰਦੇ ਆ ਕਿ ਸਟੰਟ ਨਹੀਂ ਹੈਗਾ, ਇਹਨਾਂ ਨੇ ਸਟੰਟ ਨਹੀਂ ਪਾਇਆ, ਸਾਡੇ ਕੋਲ ਧੋਖੇ ਨਾਲ ਪੈਸੇ ਲੈ ਲਏ ਆ। ਠੀਕ ਹੈ ਜੀ, ਫਿਰ ਇਹਨਾਂ ਨੂੰ ਕਾਲ ਕੀਤੀ ਹੈ, ਇਹ ਕਹਿੰਦੇ ਆ।
ਕਿੰਨੇ ਪੈਸੇ ਲਿੱਤੇ ਤੁਹਾਡੇ ਕੋਲ?
ਇਹਨਾਂ ਨੇ ਸਾਡੇ ਕੋਲ ਪਹਿਲੇ 50,000 ਲਿਆ ਭਾਜੀ।
ਅੱਛਾ।
ਪੈਸੇ।
ਕਿਹੜਾ ਹਸਪੀਟਲ ਕਿਹੜਾ ਹੈ?
ਇਹ ਲੀਵਰ ਹਸਪੀਟਲ ਭਾਜੀ, ਸੈਲੀਬ੍ਰੇਸ਼ਨ ਮੋੜ ਦੇ ਲਾਗੇ ਲੀਵਰ ਹਸਪੀਟਲ।
ਅੱਛਾ, ਇਹਨਾਂ ਵੱਲੋਂ ਤੁਹਾਨੂੰ ਕਿਹਾ ਗਿਆ ਵੀ ਇਹੀ ਸਟੰਟ ਪਾਇਆਗਾ?
ਹਾਂਜੀ, ਇਹਨਾਂ ਵੱਲੋਂ ਉਹਨੂੰ ਕਿਹਾ ਗਿਆ ਸਟੰਟ ਪਾਇਆ, ਪਰ ਐਕਸਰਾ ਵਿੱਚ ਰਿਪੋਰਟਸ ਹੈ, ਇਹਦੇ ਵਿੱਚ ਭਾਜੀ ਸਟੰਟ ਨਹੀਂ ਬੋਲਦਾ ਪਿਆ। ਰਿਪੋਰਟਸ ਮੇਰੇ ਕੋਲ ਸਾਰੀ ਆਈ ਆ। ਦੂਜੇ ਡਾਕਟਰ ਵੀ ਕਹਿੰਦੇ ਪਏ ਆ, ਬਾਹਰ ਦੇ ਡਾਕਟਰ ਵੀ ਕਹਿੰਦੇ ਸਟੰਟ ਨਹੀਂ ਪਿਆ। ਉਹ ਚੈਲੰਜ ਕਰਦੇ ਪਏ ਆ, ਕਹਿੰਦੇ ਸਟੰਟ ਨਹੀਂ ਪਿਆ ਇਹਦੇ ਅੰਦਰ, ਤੇ ਸਟੰਟ ਪਿਆ ਤੇ ਇਹਨਾਂ ਦੱਸੋ ਕਿੱਥੇ ਪਿਆ। ਠੀਕ ਹੈ ਜੀ, ਉਹ ਸਵੇਰੇ ਲੈ ਕੇ ਆਏ ਆ, ਸਵੇਰੇ ਦਾ ਐਕਸਰਾ ਕਰਾਇਆ ਪਹਿਲੇ, ਨੋਰਮਲ ਸੀ, ਐਕਟਿਵਾ ਤੇ ਬਹਾ ਕੇ ਲੈ ਕੇ ਆਏ, ਕੋਈ ਐਂਬੂਲੈਂਸ 'ਚ ਨਹੀਂ ਆਏ, ਕੋਈ ਆਪਾਂ ਨੂੰ ਆਈਸੀਯੂ 'ਚ ਨਹੀਂ ਰੱਖਿਆ ਰਾਤੀ। ਸਵੇਰੇ ਆਇਆ, ਨੋਰਮਲ ਸੀ। ਇੱਥੇ ਗੇਟ ਚੜ੍ਹੇ ਆ, ਗੇਟ ਚੜ੍ਹੇ ਇਹਨਾਂ ਦਾ, ਇਹ ਕਹਿੰਦੇ ਆ ਜੀ ਉਹਨੂੰ ਸਾਹ ਨਹੀਂ ਆ ਰਹੇ, ਸਾਹ ਨਹੀਂ ਆ ਰਹੇ, ਉਹਨੂੰ ਆਈਸੀਯੂ 'ਚ ਲੈ ਕੇ ਜਾਣਾ, 50,000 ਜਮ੍ਹਾਂ ਕਰਾ ਦਿਓ। ਆਪਾਂ ਭਾਜੀ 50,000 ਰੁਪਏ ਕਿਸੇ ਕੋਲੋਂ ਫੜ ਕੇ ਜਮ੍ਹਾਂ ਕਰਾਤਾ, ਜਮ੍ਹਾਂ ਕਰਵਾਤਾ। ਉਸ ਤੋਂ ਬਾਅਦ ਜੀ ਉਹਨੂੰ ਸਾਹ ਨਹੀਂ ਆ ਰਹੇ, ਇਹ ਨਹੀਂ ਹੋ ਰਿਹਾ, ਉਹ ਨਹੀਂ ਹੋ ਰਿਹਾ।
ਪੈਸੇ ਲਿੱਤੇ ਇਹਨਾਂ ਨੇ?
ਭਾਜੀ, ਇਹਨਾਂ ਨੂੰ ਆਪਾਂ 1.5 ਲੱਖ ਰੁਪਇਆ ਟੋਟਲ ਦੇ ਚੁੱਕੇ ਹਾਂ। ਉਹਨਾਂ ਨੂੰ ਕਹਿੰਦੇ 50,000 ਹੋਰ ਦਿਓ ਤੇ ਤੁਹਾਨੂੰ ਫੇਰ ਆਪਾਂ ਲਾਸ਼ ਦੇਣੀ ਆ।
ਅੱਛਾ, ਅੱਛਾ, ਅੱਛਾ।
ਹਾਂਜੀ।
ਹਾਲਾਤ ਲਾਸ਼ ਹੈ, ਡੈਥ ਹੋ ਗਈ ਹੈ।
ਡੈਥ ਹੋ ਗਈ ਭਾਜੀ, ਡੈਥ ਕਲੀਅਰ ਕਰਦਾ। ਇਹਨਾਂ ਕੋਲ ਭਾਜੀ ਬਾਹਰੋਂ ਜਿਹੜੇ ਵੀ ਆ ਰਹੇ ਆ, ਹਰ ਕੋਈ ਇਹਨਾਂ ਬਾਰੇ ਮਾੜਾ ਹੀ ਬੋਲਦਾ ਪਿਆ। ਕਹਿੰਦਾ ਭਾਜੀ ਇਹਨਾਂ ਕੋਲ ਇਲਾਜ ਨਹੀਂ ਹੈਗਾ, ਲੀਵਰ ਦਾ ਸਪੈਸ਼ਲਿਸਟ ਹੈ, ਐਸਸੀ ਦਾ ਇਲਾਜ ਨਹੀਂ ਹੈਗਾ। ਆਪਾਂ ਸਪੋਰਟ ਗਏ ਆ, ਸਪੋਰਟ ਵਾਲੇ ਵੀ ਇਹੀ ਬੋਲਦੇ ਪਏ ਆ, ਕਹਿੰਦੇ ਭਾਜੀ ਇਹਨਾਂ ਕੋਲ ਇਲਾਜ ਨਹੀਂ ਹੈਗਾ, ਤੁਸੀਂ ਗਲਤ ਜਗ੍ਹਾ ਚਲ ਗਏ, ਤੁਹਾਡਾ ਇਸ ਕਰਕੇ ਇਹਨਾਂ ਨੇ ਇਹ ਕੰਮ ਕਰਤਾ। ਤੁਹਾਡੀ ਭੈਣ ਇਹਨਾਂ ਨੇ 20 ਸਾਲ ਦੀ ਡੈਥ ਕਰਤੀ ਹੈ ਭਾਜੀ।
ਡਾਕਟਰ ਸਾਹਿਬ ਕੋਲ ਗਏ ਆ, ਅਸੀਂ ਪੁੱਛਿਆ, ਡਾਕਟਰ ਸਾਹਿਬ ਕਹਿੰਦੇ ਪੇਸ਼ੈਂਟ ਜਿਹੜਾ ਸੁਬਾਹ ਸੀਰੀਅਸ ਆਇਆ ਸੀ ਸਾਡੇ ਕੋਲ, ਮਤਲਬ 8-9 ਵਜੇ ਨਾਲ ਇੱਥੇ ਦਾਖਲ ਹੋਇਆ, ਜਿਨ੍ਹਾਂ ਦੀ ਦੌਰਾਨੇ ਇਲਾਜ ਜਿਹੜੀ ਹੈ ਡੈਥ ਹੋ ਗਈ ਹੈ।
ਇਹਨਾਂ ਵੱਲੋਂ ਸਰ
ਮੈਂਬਰਾਂ ਦਾ ਆਰੋਪ ਆ ਕਿ ਸਟੰਟ ਪਾਇਆ ਸੀ, ਉਹਦੇ ਕੋਲ ਸਟੰਟ ਨਹੀਂ ਪਿਆ ਨਿਕਲਿਆ।
ਨਹੀਂ, ਇਹਦੇ ਬਾਰੇ ਮੈਨੂੰ ਨਹੀਂ ਕੋਈ ਜਾਣਕਾਰੀ।
ਐਕਸਰਾ ਦਿਖਾ ਰਹੇ ਆ, ਕਹਿ ਰਹੇ ਉੱਥੇ ਸਟੰਟ ਹੀ ਨਹੀਂ ਹੈਗਾ, ਇਹਨਾਂ ਵੱਲੋਂ ਪਾਇਆ ਗਿਆ
ਨਹੀਂ ਹੈਗਾ ਭਾਜੀ ਇਹ।
ਕਿਉਂਕਿ ਇਹਦੇ ਬਾਰੇ ਮੈਨੂੰ ਕੁਛ ਨਹੀਂ ਪਤਾ।
ਸਰ, ਪਰਿਵਾਰ ਨੂੰ ਆਸ਼ਵਾਸਨ ਸਰ, ਪਰਿਵਾਰ ਨੂੰ ਇਨਸਾਫ ਮਿਲੇਗਾ ਜੀ?
ਭਾਜੀ, ਇੱਕ ਛੋਟੀ ਜਿਹੀ ਬੇਨਤੀ।
ਹਾਂਜੀ।
ਪਰਿਵਾਰ ਨੂੰ ਇਨਸਾਫ ਮਿਲੇਗਾ?
ਇਨਸਾਫ ਦੇਖੋ, ਕੋਈ ਗੱਲ ਇਨਵੈਸਟੀਗੇਸ਼ਨ ਸਾਹਮਣੇ ਆਉਂਦੀ ਹੈ ਤੇ ਉਹਨੂੰ ਮਤਲਬ ਕੋਈ ਕੰਪਲੇਂਟ ਪਰਿਵਾਰ ਵੱਲੋਂ ਨਹੀਂ ਆਈ।
ਸਰ, ਆ
ਪਰਿਵਾਰਕ ਸਟੰਟ ਹੈ ਹੀ ਨਹੀਂ, ਕਿਹੜੇ ਪੈਸੇ ਲੈ ਕੇ ਪਿਆ।
ਅਜੇ ਪਰਿਵਾਰਕ ਮੈਂਬਰ ਮੈਨੂੰ ਮਿਲੇ ਨਹੀਂ ਅਜੇ, ਮੈਂ ਪਹੁੰਚਿਆ ਹੀ ਜਸਟ 2 ਮਿੰਟ ਹੋਇਆ। ਡਾਕਟਰ ਸਾਹਿਬ ਕੋਲ ਮਾੜੀ ਸਥਿਤੀ ਲਿਖੀ ਹੈ ਵੀ ਕੀ ਗੱਲ ਹੋਈ ਹੈ।
ਡਾਕਟਰ ਸਾਹਿਬ ਨੇ ਤੁਹਾਨੂੰ ਕੀ ਜਵਾਬ ਦਿੱਤਾ, ਕੀ ਆਖਿਆ ਡਾਕਟਰ ਸਾਹਿਬ?
ਡਾਕਟਰ ਸਾਹਿਬ ਨੇ ਤਾਂ ਇਹੋ ਦੱਸਿਆ ਵੀ ਪੇਸ਼ੈਂਟ ਸੀਰੀਅਸ ਹੈ, ਸਵੇਰੇ ਵੈਂਟੀਲੇਟਰ ਤੇ ਹੀ।
ਭਾਜੀ ਨਹੀਂ।
ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਐਕਟਿਵਾ ਤੇ ਬਾਅਦ ਕੁੜੀ ਆਈ ਹੈ। ਥੱਲੇ ਕਰ। ਮੈਂਬਰਾਂ ਦਾ ਕਹਿਣਾ ਕੁੜੀ ਐਕਟਿਵਾ ਤੇ ਆਈ ਆ।
ਹਾਂਜੀ।
ਐਕਸਰੇ ਕਰਾਇਆ।
ਹੈਲੋ, ਆਪਣੇ ਸਰ, ਪਰਿਵਾਰਕ ਮੈਂਬਰਾਂ ਦਾ ਕਹਿਣਾ ਕੁੜੀ ਜਿਹੜੀ ਐਕਟਿਵਾ ਚੰਗੀ ਭਲੀ ਆਈ ਆ।
ਹਾਂਜੀ।
ਤੇ ਡਾਕਟਰ ਨੇ ਕੀ ਆਖਿਆ ਕਿ ਉਹਨਾਂ ਦੀ ਲਾਪਰਵਾਹੀ?
ਨਹੀਂ, ਇਸ ਬਾਰੇ ਨਹੀਂ ਮੈਨੂੰ ਪਤਾ ਵੀ ਐਕਟਰ ਨੇ, ਡਾਕਟਰ ਨੇ ਇਹ ਮੈਨੂੰ ਦੱਸਿਆ ਵੀ
ਅਗਰ ਕੋਈ ਡਾਕਟਰ ਦੋਸ਼ੀ ਪਾਇਆ ਗਿਆ ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ
ਜੋ ਬਣਦੀ ਕਾਨੂੰਨੀ ਕਾਰਵਾਈ ਹੋਊਗੀ ਜੀ।
ਸਰ, ਕਿਹੜਾ ਹਸਪਤਾਲ ਹੈਗਾ ਸੀ ਜੀ?
ਕਿ ਕਿਸ ਤਰ੍ਹਾਂ ਦਾ ਹਸਪੀਟਲ ਹੈ ਇੱਥੇ ਕੋਈ?
ਇਹ ਡਾਕਟਰ ਹਰਪ੍ਰੀਤ ਸਿੰਘ ਹੋਣਾ ਦਾ ਹੈ ਜੀ ਹਸਪਤਾਲ।
ਕਿਹਾ ਗਿਆ ਕਿ ਪੇਸ਼ੈਂਟ ਤੁਹਾਡਾ ਬਹੁਤ ਸੀਰੀਅਸ ਹੈਗਾ, ਇਸ ਨੂੰ ਆਪਣਾ ਆਈਸੀਯੂ ਦਾਖਲ ਕਰਨਾ ਪਏਗਾ। ਉਹ ਹਰ ਗੱਲ ਵਾਸਤੇ ਰਾਜੀ ਹੋ ਗਏ ਕਿ ਇਹਨਾਂ ਦਾ ਟ੍ਰੀਟਮੈਂਟ ਕੀਤਾ ਜਾਵੇ ਹਰ ਕਾਸਟ ਦੇ ਉੱਤੇ। ਅਸੀਂ ਇਹਨੂੰ ਆਈਸੀਯੂ 'ਚ ਰੱਖਿਆ, ਵੈਂਟੀਲੇਟਰ ਤੇ ਰੱਖਿਆ। ਐਨਸਥੀਸੀਆ ਵਾਲੇ ਦੋ ਬੰਦੇ ਉਹਨਾਂ ਨੂੰ ਆ ਕੇ ਦੇਖ ਕੇ ਗਏ, ਪਰ ਉਹਦਾ ਬਲੱਡ ਪ੍ਰੈਸ਼ਰ ਤੇ ਉਹਦਾ ਸਾਹ ਠੀਕ ਨਹੀਂ ਹੋਇਆ। ਇਹਨਾਂ ਦੇ ਅਟੈਂਡੈਂਟ ਨੂੰ ਦੱਸਿਆ ਗਿਆ ਕਿ ਪੇਸ਼ੈਂਟ ਨੂੰ ਸ਼ਿਫਟ ਕਰ ਲਿੱਤਾ ਜਾਵੇ ਐਸਕੌਰਟ ਦੇ ਵਿੱਚ, ਇਹਦੇ ਵਾਸਤੇ ਉਹ ਰਾਜੀ ਹੋ ਗਏ। ਉਹ ਲੈ ਕੇ ਜਾ ਰਹੇ ਤੋਂ ਪਹਿਲੇ ਕਿ ਉਹ ਪੇਸ਼ੈਂਟ ਲੈ ਜਾ ਸਕਣ ਕਿ ਉਹ ਐਕਸਪਾਇਰ ਕਰ ਗਿਆ ਪੇਸ਼ੈਂਟ।
ਸਰ, ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨੂੰ ਪੱਥਰੀ ਦੀ ਸ਼ਿਕਾਇਤ ਸੀ, ਇਹਨਾਂ ਨੇ ਸਟੰਟ ਪਾਇਆ ਬਟ ਸਟੰਟ ਵਿੱਚੋਂ ਨਿਕਲਿਆ ਨਹੀਂ ਆ।
ਉਹ ਸਟੰਟ ਤਾਂ ਅਸੀਂ ਪਾਇਆ ਹੈਗਾ, ਨਹੀਂ ਨਿਕਲਿਆ ਤਾਂ ਸਾਨੂੰ ਨਹੀਂ ਪਤਾ ਨਾ, ਅਸੀਂ ਤਾਂ ਉਹ ਰਿਪੋਰਟ ਦਿੱਤੀ ਉਹਨਾਂ ਕੋਲ, ਕੋਲ ਹੈਗੀ ਉਹਨਾਂ ਕੋਲ।
ਸਰ, ਕੀ ਇਹ ਜਾਇਜ਼ ਹੈ ਕਿ ਤੁਸੀਂ ਸਟੰਟ ਪਾਇਆ ਤੇ ਸਟੰਟ
ਹਾਂਜੀ, ਪਾਇਆ ਜੀ, ਉਹਨਾਂ ਕੋਲ ਫੋਟੋ ਰਿਪੋਰਟ ਹੈਗੀ ਉਹਨਾਂ ਕੋਲ।
ਨਹੀਂ ਸਰ, ਐਕਸਰਾ ਕਰਾਇਆ ਗਿਆ ਜਿਹੜਾ, ਉਹਦੇ ਵਿੱਚ ਸਟੰਟ ਆਇਆ ਨਹੀਂ ਨਾ।
ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ
ਉਹ ਨਿਕਲ ਗਿਆ ਨਾ ਜੀ, ਨਿਕਲ ਜਾਂਦੇ ਕਈ ਵਾਰ ਸਟੰਟ ਆਪਣੇ ਆਪ ਨਿਕਲ ਜਾਂਦੇ ਨੇ, ਜਦ ਬੋਡੀ ਦੀ ਗਰਮੀ ਨਾਲ ਪਤਾ ਉਹ ਪੰਗਰ ਕੇ ਨਿਕਲ ਜਾਂਦੇ ਨੇ।
ਸਰ, ਪਰਿਵਾਰਕ ਮੈਂਬਰ ਦਾ ਕਹਿਣਾ ਕਿ ਲੜਕੀ ਚੰਗੀ ਭਲੀ ਐਕਟਿਵਾ ਤੇ ਆਈ ਆ, ਉਹ ਤੁਹਾਡੇ ਹਸਪੀਟਲ ਨੂੰ ਜ਼ਿੰਮੇਵਾਰ ਮੰਨ ਰਹੇ ਹੋ ਦੀ ਡੈਥ ਦਾ। ਤੁਹਾਡਾ
ਬਿਲਕੁਲ ਨਹੀਂ, ਬਿਲਕੁਲ ਨਹੀਂ, ਗਲਤ ਗੱਲ ਹੈ, ਬਿਲਕੁਲ ਗਲਤ ਹੈ। ਪੇਸ਼ੈਂਟ ਬਹੁਤ ਸੀਰੀਅਸ ਸੀਗਾ, ਉਸੇ ਪਸ ਪਈ ਸੀ ਪਹਿਲੇ ਦਿਨ ਤੋਂ ਹੀ। ਉਹਨੂੰ ਜਦੋਂ ਸਟੰਟ ਪਾਇਆ ਗਿਆ, ਉਸ ਤੋਂ ਬਾਅਦ ਉਹ ਲਾਪਤਾ ਹੋ ਗਈ, ਉਹਨੇ ਟ੍ਰੀਟਮੈਂਟ ਠੀਕ ਕਰਾਇਆ।
ਸਰ, ਮੁਸ਼ਕਿਲ ਕੀ ਸੀ ਪੇਸ਼ੈਂਟ ਨੂੰ?
ਪੇਸ਼ੈਂਟ ਨੂੰ ਸੈਪਟੀਸੀਮੀਆ ਸੀ ਜੀ, ਜ਼ਹਿਰਬਾਦ ਹੋ ਗਈ ਸੀ, ਪਸ ਪਈ ਹੋਈ ਸੀ ਪਹਿਲੇ ਦਿਨ ਤੋਂ ਹੀ ਉਸ ਨੂੰ, ਤੇ ਅੰਦਰ ਉਹਦੇ ਅੰਦਰ ਵੀ ਸਾਰਾ ਜ਼ਹਿਰਬਾਦ ਹੋ ਗਿਆ ਤੇ ਉਹਦੇ ਅੰਦਰ ਫੈਲ ਗਿਆ।
ਇਸ ਸੰਬੰਧੀ ਤੁਸੀਂ ਪੇਰੈਂਟਸ ਨੂੰ, ਉਹਦੇ ਪਰਿਵਾਰਕ ਮੈਂਬਰਾਂ ਨੂੰ
ਦੱਸਿਆ ਗਿਆ, ਦੱਸਿਆ ਗਿਆ, ਪਹਿਲੇ ਦਿਨ ਤੋਂ ਦੱਸਿਆ, ਪਹਿਲੇ ਦਿਨ ਤੋਂ ਦੱਸਿਆ।
ਨਾਮ ਕੀ, ਨਾਮ ਦੱਸ ਦਿਓ।
ਕੁਸਮ, ਕੁਸਮ ਨਾਮ। ਕੇਸਰੀ, ਕੇਸਰੀ, ਕੇਸਰੀ।
ਤੁਹਾਡਾ ਨਾਮ ਕੀ ਸਰ?
ਹਰਪ੍ਰੀਤ ਸਿੰਘ ਜੀ।